ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਵੱਲੋਂ ਕਿਸਾਨ ਭਰਾਵੋ ਤੁਹਾਡਾ ਸਵਾਗਤ ਆ। ਅਸੀਂ ਆਪਣੇ ਚੈਨਲ ਜਿਹੜਾ ਕਿ ਮੁਕਤਸਰ ਦੀਆਂ ਖੇਤੀ ਸੂਚਨਾਵਾਂ ਦੇ ਨਾਮ ਤੇ ਚੱਲ ਰਿਹਾ, ਇਹ ਅੱਜ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ। ਇਸ ਚੈਨਲ ਦੇ ਜ਼ਰੀਏ ਅੱਜ ਅਸੀਂ ਲੰਡੇ ਰੋਡੇ ਪਿੰਡ ਦੇ ਵਿੱਚ ਸ੍ਰੀ ਮੁਕਤਸਰ ਸਾਹਿਬ ਬਲਾਕ ਦੇ ਵਿੱਚ ਪੈਂਦਾ ਹੈਗਾ, ਇੱਥੇ ਪਹੁੰਚੇ ਆ। ਉੱਥੇ ਸਾਡੇ ਕੋਲੇ ਅਗਾਂਹਵਧੂ ਕਿਸਾਨ ਜਿਨ੍ਹਾਂ ਤੋਂ ਅਸੀਂ ਮਾਰਗਦਰਸ਼ਕ ਬਣਨਾ ਉਹਨਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕਿਸਾਨਾਂ ਦਾ, ਉਹਨਾਂ ਦੇ ਖੇਤ ਵਿੱਚ ਆਏ ਆ, ਜਿਹੜੇ ਕਿ ਇੱਕ ਨਵੇਂ ਆਈਡੀਏ ਤੇ ਜਿਵੇਂ ਕਿਸਾਨ ਕੰਮ ਕਰਦੇ ਆ ਤਾਂ ਹੌਲੀ ਹੌਲੀ ਉਹਨਾਂ ਉਹ ਬਹੁਤ ਫਾਇਦਾ ਆਪਣੀ ਖੇਤੀ ਵਿੱਚੋਂ ਲੈਂਦੇ ਆ। ਇਸ ਕਰਕੇ ਲੰਡੇ ਰੋਡੇ ਦੇ ਵੀਰ ਜੀ ਆਪਣੇ ਫਾਰਮਰ ਨੇ, ਕਿਸਾਨ ਵੀਰ ਨੇ, ਉਹਨਾਂ ਦੇ ਨਾਲ ਸਾਡੇ Deputy Project Director Gagandeep Mann ਨੇ, ਜਿਹੜੇ ਕਿ ਇਹਨਾਂ ਨੂੰ ਸਮੇਂ-ਸਮੇਂ ਤੇ ਗਾਈਡ ਕਰਦੇ ਨੇ ਕਿ ਤੁਸੀਂ ਕਿਸ ਤਰ੍ਹਾਂ ਮਹਿਕਮੇ ਦਾ, ਸਾਡੇ ਖੇਤੀਬਾੜੀ ਮਹਿਕਮੇ ਦਾ, ਆਤਮਾ ਸਕੀਮ ਦਾ, ਹਾਰਟੀਕਲਚਰ ਦਾ ਫਾਇਦਾ ਲੈਣਾ ਹੈਗਾ। ਇਹਨਾਂ ਦੇ ਜਿਹੜੇ ਕੰਮ ਕਰਨ ਵਾਲੇ ਮੁਨਸ਼ੀ ਸਿੰਘ ਨੇ, ਜਿਹੜੇ ਕਿ ਇੱਥੇ ਲਗਾਤਾਰ 24 ਘੰਟੇ ਰਹਿ ਕੇ ਜਿਹੜੀਆਂ ਸਬਜ਼ੀਆਂ, ਜਿਹੜਾ ਕਿ ਅਸੀਂ ਏਰੀਆ ਝੋਨਾ, ਕਣਕ, ਬਾਸਮਤੀ ਹੇਠੋਂ ਕੱਢ ਕੇ ਅਸੀਂ ਲਿਆਂਦਾ ਸਬਜ਼ੀਆਂ ਹੇਠ। ਸਬਜ਼ੀਆਂ ਹੇਠ ਰਕਬਾ ਲਿਆਉਣ ਦੇ ਵਿੱਚ ਡਾਕਟਰ ਗਗਨਦੀਪ ਮਾਨ ਦਾ ਰੋਲ ਹੈਗਾ, ਸਾਡੇ ਸਰਪੰਚ ਪੂਰਨ ਸਿੰਘ ਜਿਹੜੇ ਕਿ ਅੱਜ ਇੱਥੇ ਹਾਜ਼ਰ ਨਹੀਂ ਹੈਗੇ, ਉਹਨਾਂ ਦਾ ਰੋਲ ਹੈਗਾ। ਪਰ ਸਾਡੇ ਕੋਲੇ ਕਿਸਾਨ ਵੀਰ ਜਿਹੜੇ ਬਰਜਿੰਦਰ ਸਿੰਘ ਨੇ ਉਹ ਹਾਜ਼ਰ ਆ, ਉਹਨਾਂ ਤੋਂ ਥੋੜ੍ਹਾ ਜਿਹਾ ਜ਼ਰੂਰ ਪੁੱਛਾਂਗੇ ਵੀ ਤੁਹਾਡੇ ਇਹ ਆਈਡੀਆ ਕਿਸ ਤਰ੍ਹਾਂ ਆਇਆ, ਕਿਸ ਤਰ੍ਹਾਂ ਤੁਸੀਂ ਮਹਿਕਮੇ ਤੋਂ ਪ੍ਰਭਾਵਿਤ ਹੋਏ ਜਾਂ ਕਿਸ ਤਰ੍ਹਾਂ ਵੀ ਜਿਹਦੇ ਕਰਕੇ ਤੁਸੀਂ ਸਬਜ਼ੀਆਂ ਦੀ ਕਾਸ਼ਤ ਕਰਨੀ ਸ਼ੁਰੂ ਕੀਤੀ ਹੈ।
ਹਾਂਜੀ ਸਰ, ਆਪਾਂ ਫਸਲੀ ਚੱਕਰ ਤੋਂ ਕਣਕ ਝੋਨੇ ਤੋਂ ਹਟ ਕੇ ਨਵੇਂ ਕੰਮ ਸਟਾਰਟ ਕਰਨ ਬਾਰੇ ਸੋਚਿਆ ਸੀਗਾ। ਉਹਦੇ ਬਾਰੇ ਸਾਨੂੰ ਗਗਨਦੀਪ ਜੀ ਨੇ ਗਾਈਡ ਕੀਤਾ ਜੀ। ਇਸ ਲਈ ਅਸੀਂ ਵੀ ਦੇਖਦੇ ਹਾਂ ਹੌਲੀ ਹੌਲੀ, ਥੋੜ੍ਹੇ ਤੋਂ ਸਟਾਰਟ ਕੀਤਾ ਸੀਗਾ ਜੀ ਅਸੀਂ ਸਬਜ਼ੀ ਦਾ। ਹੁਣ 20-22 ਕਿੱਲੇ ਅਸੀਂ ਲਾ ਰਹੇ ਹਾਂ। ਬਾਕੀ ਦੇਖਦੇ ਹਾਂ ਅੱਗੇ ਕੀ ਪ੍ਰੋਫਿਟ ਦੇਖਦੇ ਆ। ਫਸਟ ਟਾਈਮ ਸਾਡਾ ਇਹ ਹੈਗਾ ਜੀ ਇੰਨਾ ਪ੍ਰੋਜੈਕਟ ਕੀਤਾ।
ਬਹੁਤ ਵਧੀਆ ਬਾਈ ਜੀ ਨੇ ਦੱਸਿਆ ਹੈਗਾ ਵੀ ਅਸੀਂ ਸ਼ੁਰੂਆਤ ਕੀਤੀ ਆ, ਪਰ ਸਾਨੂੰ ਲੱਗਦਾ ਹੈਗਾ ਵੀ ਇਹ ਜਿਹੜਾ ਕੰਮ ਅਸੀਂ ਡਿਵਰਸੀਫਿਕੇਸ਼ਨ ਦਾ, ਵਿਭਿੰਨਤਾ ਜਿਹਨੂੰ ਅਸੀਂ ਖੇਤੀ ਵਿਭਿੰਨਤਾ ਕਹਿੰਦੇ ਆ, ਵੀ ਝੋਨੇ ਕਣਕ ਹੇਠੋਂ ਰਕਬਾ ਕੱਢ ਕੇ ਅਸੀਂ 18-19 ਕਿੱਲੇ ਸਬਜ਼ੀਆਂ ਹੇਠ ਲੈ ਕੇ ਆਂਦਾ। ਆਉਣ ਵਾਲੇ ਸਮੇਂ ਦੇ ਵਿੱਚ ਇਹੀ ਸਬਜ਼ੀਆਂ ਬਿਨਾਂ ਖਾਦਾਂ ਅਤੇ ਬਿਨਾਂ ਦਵਾਈਆਂ ਤੋਂ ਹੋਣਗੀਆਂ। ਇਹੀ ਸਬਜ਼ੀਆਂ ਜਿਹੜੀਆਂ ਕਿ ਸ਼ਹਿਰਾਂ ਦੇ ਨੇੜੇ, ਜਿਹੜੀਆਂ ਕਿ ਗੰਦੇ ਪਾਣੀ ਦੇ ਨਾਲ ਪਲਦੀਆਂ ਸਬਜ਼ੀਆਂ ਤੇ ਸਾਡੇ ਮਾਰਕੀਟ 'ਚ ਆਉਂਦੀਆਂ, ਅਸੀਂ ਖਾਂਦੇ ਹਾਂ, ਉਹਦੇ ਤੋਂ ਰਹਿਤ ਆਉਣਗੀਆਂ, ਕਿਉਂਕਿ ਇਹਦੇ ਵਿੱਚ ਪਾਣੀ ਹੈ ਜਿਹੜਾ ਨਹਿਰੀ ਜਿੰਨਾ ਵੀ ਲੱਗਦਾ ਉਹਦੇ 'ਚ ਆਉਣ ਵਾਲੇ ਸਮੇਂ ਦੇ ਵਿੱਚ ਉਹ ਪੌਂਡ ਬਣਾਉਣਗੇ। ਜੇਕਰ ਨਹਿਰੀ ਪਾਣੀ ਦੀ ਕਿਤੇ ਮੁਸ਼ਕਲ ਵੀ ਆਉਂਦੀ ਹੈ ਤੇ ਪੌਂਡ ਦੇ ਰਾਹੀਂ ਫਿਰ ਜਿੱਥੇ ਲੋੜ ਆ ਸਪ੍ਰਿੰਕਲਰ, ਫੁਆਰਾ ਸਿੰਚਾਈ ਉਹ ਵਰਤਣਗੇ, ਜਿੱਥੇ ਡਰਿਪ ਸਿਸਟਮ, ਤੁਪਕਾ ਸਿੰਚਾਈ ਦੀ ਲੋੜ ਆ ਉਹ ਵਰਤਣਗੇ। ਤੇ ਸਾਡੇ ਨਾਲ ਗਗਨਦੀਪ ਮਾਨ ਜਿਹੜੇ ਕਿ ਡਿਪਟੀ ਪ੍ਰੋਜੈਕਟ ਡਾਇਰੈਕਟਰ ਨੇ, ਜਿਨ੍ਹਾਂ ਨੇ ਮੋਟੀਵੇਟ ਕੀਤਾ, ਜਿਨ੍ਹਾਂ ਨੇ ਉਤਸ਼ਾਹਿਤ ਕਰ ਰਹੇ ਨੇ ਆਪਣੇ ਸਰਕਲ ਦੇ ਵਿੱਚ ਜ਼ਿਮੀਂਦਾਰਾਂ ਨੂੰ। ਤੁਸੀਂ ਦੱਸੋ ਵੀ ਜਿਹੜਾ ਇਹ ਕੰਮ ਹੈਗਾ ਕਿਸ ਤਰੀਕੇ ਨਾਲ ਉਤਸ਼ਾਹਿਤ ਕਰਕੇ ਕਿਸ ਤਰ੍ਹਾਂ ਇਸ ਜ਼ਿਮੀਂਦਾਰ ਭਰਾ ਨੂੰ ਆਪਾਂ ਇਸ ਪਾਸੇ ਲੈ ਕੇ ਆਂਦਾ ਹੈਗਾ।
ਸਤਿ ਸ਼੍ਰੀ ਅਕਾਲ ਜੀ ਕਿਸਾਨ ਵੀਰੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਸਾਡੇ ਅਗਾਂਹਵਧੂ ਕਿਸਾਨ ਸੀਗੇ। ਇਹ ਪਹਿਲਾਂ ਥੋੜ੍ਹੀ ਥੋੜ੍ਹੀ ਰਕਬੇ ਦੇ ਵਿੱਚ ਸਬਜ਼ੀਆਂ ਦੀ ਕਾਸ਼ਤ ਕਰਦੇ ਸੀਗੇ। ਤਾਂ ਫਿਰ ਅਸੀਂ ਦੇਖਦੇ ਸੀਗੇ ਸਾਡੇ ਸ਼ਹਿਰ ਦੇ ਨੇੜੇ, ਮੁਕਤਸਰ ਸ਼ਹਿਰ ਦੇ ਨੇੜੇ ਜਿੰਨੀ ਸਬਜ਼ੀ ਹੋ ਰਹੀ ਆ, ਸਾਰੀ ਗੰਦੇ ਨਾਲੇ ਦੇ ਪਾਣੀ ਦੇ ਨਾਲ ਹੋ ਰਹੀ ਆ। ਉਹਦੇ ਵਿੱਚ ਕੋਈ ਜ਼ਹਿਰੀਲੇ ਤੱਤ ਉਹ ਵੀ ਆ ਰਹੇ ਹੈਗੇ ਆ ਜਾਂ ਗੰਦੀਆਂ ਸਪਰੇਆਂ ਕਰ ਰਹੇ ਹੈਗੇ ਆ, ਉਹਦੇ ਨਾਲ ਵੀ ਉਹਦੀ ਜਿਹੜੀ ਗੁਣਵੱਤਾ ਉਹ ਦਿਨੋਂ ਦਿਨ ਉਹਦੀ ਘਟ ਰਹੀ ਹੈਗੀ ਆ। ਤਾਂ ਇਹਨਾਂ ਨੂੰ ਅਸੀਂ ਮੋਟੀਵੇਟ ਕੀਤਾ, ਇਹ ਥੋੜ੍ਹੇ ਰਕਬੇ ਤੋਂ ਫਿਰ 21-22 ਕਿੱਲੇ ਅੱਜ 5-6 ਤਰ੍ਹਾਂ ਦੀਆਂ ਸਬਜ਼ੀਆਂ ਇਹ ਕਰ ਰਹੇ ਹੈਗੇ ਆ। ਤਾਂ ਮੈਂ ਇਹਨਾਂ ਨੂੰ ਮੋਟੀਵੇਟ ਕਰਨ ਦੇ ਨਾਲ ਨਾਲ ਇਹ ਜਿਹੜਾ ਪਾਣੀ ਵਰਤਦੇ ਆ ਉਹ ਸਾਰਾ ਕੱਸੀ ਦਾ ਵਰਤਦੇ ਆ। ਇੱਥੇ ਬਹੁਤ ਹੀ ਜਿਹੜੀਆਂ ਉਹ ਖਾਦਾਂ, ਉਹ ਸਪਰੇਆਂ ਕਰਦੇ ਆ ਜਿਹੜੀਆਂ ਕਿ ਗ੍ਰੀਨ ਟ੍ਰਾਇੰਗਲ ਵਾਲੀਆਂ ਹੈਗੀਆਂ, ਜਿਨ੍ਹਾਂ ਦੇ ਵਿੱਚ ਰੈਜ਼ੀਡੂਅਲ ਇਫੈਕਟ ਨਹੀਂ ਆਉਂਦਾ ਹੈਗਾ। ਹੌਲੀ ਹੌਲੀ ਇਹਨਾਂ ਨੂੰ ਮੋਟੀਵੇਟ ਕਰਨ ਦਾ ਸਾਡਾ ਇਹ ਆ, ਇਹਨਾਂ ਨੂੰ ਅਸੀਂ ਇੱਕ ਬ੍ਰਾਂਡ ਦੀ ਤਰਫ ਲੈ ਕੇ ਜਾਣਾ ਚਾਹੁੰਦੇ ਆ, ਜਿਹਦੇ ਨਾਲ ਕਿ ਇਹ ਇੱਕ ਬ੍ਰਾਂਡ ਦੇ ਤੌਰ ਤੇ ਉੱਭਰ ਕੇ ਆਉਣ ਤੇ ਹੋਰ ਕਿਸਾਨਾਂ ਨੂੰ ਵੀ ਮੋਟੀਵੇਟ ਕਰਨ। ਅਸੀਂ ਇਹਨਾਂ ਨੂੰ ਆਉਂਦੇ ਸਮੇਂ ਦੇ ਵਿੱਚ ਉੱਥੇ ਪ੍ਰੋਵਾਈਡ ਕਰਾਉਣ ਜਾ ਰਹੇ ਹਾਂ ਇੱਕ ਜਗ੍ਹਾ ਮੁਕਤਸਰ ਦੇ ਵਿੱਚ, ਜਿੱਥੇ ਕਿ ਇਹ ਆਪਣੀਆਂ ਜਿਹੜੀਆਂ ਹੋਰ ਆਪਦੀਆਂ ਸਬਜ਼ੀਆਂ ਵੇਚ ਸਕਣ, ਜਿਹੜੀਆਂ ਸਾਫ਼ ਪਾਣੀ ਦੀਆਂ ਸਬਜ਼ੀਆਂ ਸਾਰੇ ਲੋਕਾਂ ਨੂੰ ਉਪਲਬਧ ਹੋ ਸਕਣ। ਤਾਂ ਇਹਦੇ ਨਾਲ ਹੀ ਮੈਂ ਜੇ ਇਹ ਵੀ ਤਾਂ ਦੂਜੇ ਕਿਸਾਨਾਂ ਨੂੰ ਵੀ ਅਪੀਲ ਕਰਦਾ ਕਿ ਜੇ ਕੋਈ ਹੋਰ ਵੀ ਆਰਗੈਨਿਕ ਦਾ ਕੋਈ ਹੋਰ ਕੰਮ ਕਰਦੇ ਹੈਗੇ, ਚੰਗੇ ਉਹਨਾਂ ਕੋਲੇ ਖਾਦ ਪਦਾਰਥ ਹੈਗੇ ਆ, ਉਹ ਸਾਡੇ ਮਹਿਕਮੇ ਦੇ ਨਾਲ, ਚੀਫ ਸਾਹਿਬ ਦੇ ਨਾਲ, ਸਾਡੇ ਨਾਲ, ਕਿਸੇ ਨਾਲ ਵੀ ਕੰਟੈਕਟ ਕਰ ਸਕਦੇ ਆ ਤੇ ਸਾਨੂੰ ਮਿਲਣ। ਉਹਨਾਂ ਨੂੰ ਵੀ ਅਸੀਂ ਉੱਥੇ ਉਹਨਾਂ ਦੇ ਉਤਪਾਦ ਰਖਾਵਾਂਗੇ ਤੇ ਉਹ ਆਪਦਾ ਲਾਭ ਲੈ ਸਕਣਗੇ। ਇਸ ਦੇ ਨਾਲ ਲੋਕਾਂ ਨੂੰ ਜਿੱਥੇ ਚੰਗੇ ਮਿਆਰੀ ਉਤਪਾਦ ਮਿਲਣਗੇ ਤਾਂ ਇਹਦੇ ਨਾਲ ਨਾਲ ਕਿਸਾਨਾਂ ਦਾ ਵੀ ਫਾਇਦਾ ਹੋਊਗਾ।
ਬਹੁਤ ਵਧੀਆ ਡਾਕਟਰ ਸਾਹਿਬ, ਡਾਕਟਰ ਗਗਨਦੀਪ ਸਿੰਘ ਮਾਨ, ਜਿਹੜੇ ਕਿ ਡਿਪਟੀ ਪ੍ਰੋਜੈਕਟ ਡਾਇਰੈਕਟਰ ਆਤਮਾ ਨੇ। ਵੇਖੋ, ਜਿਹੜੇ ਸਾਡੇ ਡਿਪਾਰਟਮੈਂਟ 7-8 ਜਿਹੜੇ ਕਿ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਦੇ ਨਾਲ ਰਲ ਕੇ ਕੰਮ ਕਰਦੇ ਨੇ, ਬਾਗਬਾਨੀ ਦੇ ਤਹਿਤ ਅਸੀਂ ਆਤਮਾ ਦੇ ਤਹਿਤ ਇਹਨਾਂ ਨੂੰ ਟ੍ਰੇਨਿੰਗ ਜਿਹੜੇ ਲੋੜ ਪਈ ਤਾਂ ਉਹ ਵੀ ਇਹਨਾਂ ਨੂੰ ਦਵਾਉਣੀ ਆ, ਹਰ ਕਿਸਮ ਦਾ ਲਿਟਰੇਚਰ ਜਾਂ ਸਾਹਿਤ ਮੁਹੱਈਆ ਕਰਾਉਣਾ। ਅਸੀਂ ਇਸ ਫਾਰਮਰ ਨੂੰ ਆਉਣ ਵਾਲੇ ਦਿਨਾਂ 'ਚ ਇੱਕ ਮਾਰਗਦਰਸ਼ਕ ਬਣਾਉਣਾ, ਕਿਸਾਨ ਵੀਰੋ ਤੁਹਾਡਾ ਇੱਕ ਰੋਲ ਮਾਡਲ ਫਾਰਮਰ ਬਣਾਉਣਾ, ਕਿਉਂਕਿ ਪੜ੍ਹੇ ਲਿਖੇ ਫਾਰਮਰ ਨੇ, ਗ੍ਰੈਜੂਏਟ ਨੇ, ਇਹਨਾਂ ਦੇ ਸਰਪੰਚ ਸਾਹਿਬ ਜਿਹੜੇ ਫਾਦਰ ਨੇ ਉਹ ਵੀ ਬਹੁਤ ਪੜ੍ਹੇ ਲਿਖੇ ਨੇ। ਇੱਕ ਨਵੇਂ ਵੱਖਰੇ ਤਰੀਕੇ ਨਾਲ ਭਾਵੇਂ ਕੰਮ ਕਰਨ ਦੀ ਕੋਸ਼ਿਸ਼ ਜਾਂ ਸ਼ੁਰੂਆਤ ਕੀਤੀ ਆ, ਪਰ ਵੇਖੋ ਜਦੋਂ ਵੀ ਅਸੀਂ ਰੂਟੀਨ ਦੇ ਵਿੱਚ ਜਿਹੜੇ ਕੰਮ ਕਰਦੇ ਆ ਉਹਦੇ 'ਚ ਕਿਸਾਨ ਭਰਾਵੋ ਕੰਮ ਸਾਨੂੰ ਪ੍ਰੋਫਿਟ ਜਾਂ ਫਾਇਦੇ ਘੱਟ ਹੁੰਦੇ ਆ। ਜਦੋਂ ਅਸੀਂ ਵੱਖਰੇ ਕੰਮ ਕਰਦੇ ਆ ਥੋੜ੍ਹੇ ਜਿਹੇ ਤੇ ਉਹਦੇ ਨਾਲ ਸਾਡੇ ਪ੍ਰੋਫਿਟ ਵੱਧਦੇ ਆ, ਭਾਵੇਂ ਸਾਡੀ ਮਿਹਨਤ ਵਧੂਗੀ। ਜਿਵੇਂ ਅਸੀਂ ਹੁਣ ਕਾਸ਼ਤ ਉੱਤੇ ਖੜ੍ਹ ਕੇ ਸਾਰੀ ਸੁਪਰਵਿਜ਼ਨ ਕਰਨੀ ਆ, ਉਹਦਾ ਨਿਗਰਾਨੀ ਹੇਠ ਕਰਨੀ ਆ। ਇਸੇ ਤਰ੍ਹਾਂ ਜਿਵੇਂ ਮਾਨ ਸਾਹਿਬ ਨੇ ਕਿਹਾ ਵੀ ਅਸੀਂ ਇਹਦੀ ਮਾਰਕੀਟਿੰਗ ਕਿੱਥੇ ਕਰਨੀ ਆ। ਮਾਰਕੀਟਿੰਗ ਵੇਖੋ ਵੀ ਅਸੀਂ ਉੱਥੇ ਇੱਕ ਟੇਬਲ ਲਾਉਣਾ ਹੈਗਾ ਨਰਸਰੀ ਦੇ ਸਾਹਮਣੇ, ਜਿੱਥੇ ਪੂਰੇ ਦਾ ਪੂਰਾ ਅਸੀਂ ਇਹਦਾ ਇੱਕ ਬ੍ਰਾਂਡ ਬਣਾਵਾਂਗੇ। ਬ੍ਰਾਂਡ ਤੋਂ ਬਾਅਦ ਉਹਦੇ 'ਚ ਦੱਸਾਂਗੇ ਵੀ ਇਸ ਸਬਜ਼ੀ ਦੀ ਜਿੱਥੇ ਇਹ ਲੰਡੇ ਰੋਡੇ ਦੇ ਵਿੱਚ ਪੈਦਾ ਸਾਡੇ ਫਾਰਮ ਤੇ ਹੋਈ ਆ ਤੇ ਦੂਜੀਆਂ ਜਿਹੜੀਆਂ ਸਬਜ਼ੀਆਂ ਵਿਕ ਰਹੀਆਂ ਉਹਦੇ 'ਚ ਫਰਕ ਕੀ ਹੈਗਾ। ਉਹਦੇ 'ਚ ਭਾਵੇਂ ਅਸੀਂ ਦੁੱਗਣਾ ਰੇਟ ਵੀ, ਕਿਉਂਕਿ ਸਾਡੀ ਆਰਗੈਨਿਕ ਹੋਏਗੀ, ਸਾਡਾ ਵਧੀਆ ਪਾਣੀ ਨਾਲ ਪੈਦਾ ਕੀਤੀ ਹੋਏਗੀ, ਲੋੜ ਅਨੁਸਾਰ ਖਾਦਾਂ ਅਤੇ ਦਵਾਈਆਂ ਦੀ ਵਰਤੋਂ ਹੋ ਸਕਦੀ ਆ, ਪਰ ਉਹ ਦਵਾਈਆਂ ਜਿਹੜੀਆਂ ਕਿ ਗ੍ਰੀਨ ਟ੍ਰਾਇੰਗਲ ਵਾਲੀਆਂ ਨੇ, ਜਿਨ੍ਹਾਂ ਦਾ ਅਸਰ ਬਹੁਤ ਮਾੜਾ ਨਹੀਂ ਆਉਂਦਾ ਸਬਜ਼ੀਆਂ ਦੇ ਵਿੱਚ। ਇਸ ਕਰਕੇ ਕਿਸਾਨ ਭਰਾਵੋ, ਅਸੀਂ ਇਸ ਤਰ੍ਹਾਂ ਦੀਆਂ ਜਿਹੜੇ ਕਿਸਾਨ ਆ ਜਿਹੜੇ ਸਾਡੇ ਕੇ ਜਿਹੜੇ ਅਸੀਂ ਵੀ ਉਹਨਾਂ ਤੋਂ ਪ੍ਰਭਾਵਿਤ ਹਾਂ ਤੇ ਤੁਸੀਂ ਵੀ ਜ਼ਰੂਰ ਪ੍ਰਭਾਵਿਤ ਹੋਵੋਗੇ ਜਦੋਂ ਤੁਸੀਂ ਇਹਨਾਂ ਖੇਤਾਂ ਦੇ ਵਿੱਚ ਆ ਕੇ ਉਹਨਾਂ ਨੂੰ ਮਿਲੋਗੇ, ਉਹਨਾਂ ਨਾਲ ਗੱਲਬਾਤ ਕਰੋਗੇ। ਅਸੀਂ ਖੇਤੀਬਾੜੀ ਵੱਲੋਂ ਅਤੇ ਆਤਮਾ ਵੱਲੋਂ ਹਰ ਸਹੂਲਤ ਇਹਨਾਂ ਨੂੰ ਇਸ ਤੋਂ ਪਹਿਲਾਂ ਵੀ ਪ੍ਰੋਵਾਈਡ ਕੀਤੀ ਆ, ਬਾਅਦ 'ਚ ਵੀ ਕਰਾਂਗੇ। ਇਸ ਕਰਕੇ ਸਾਡਾ YouTube channel ਮੁਕਤਸਰ ਦੀਆਂ ਖੇਤੀ ਸੂਚਨਾਵਾਂ, ਕਿਸਾਨ ਭਰਾਵੋ, ਇਹਨੂੰ ਸਬਸਕ੍ਰਾਈਬ ਕਰ ਲਓ, ਇਹਨੂੰ ਸ਼ੇਅਰ ਕਰੋ, ਵੱਧ ਤੋਂ ਵੱਧ ਇਹਨੂੰ ਲਾਈਕ ਕਰੋ ਤਾਂ ਕਿ ਹਰ ਵਧੀਆ ਜਾਣਕਾਰੀ, ਤੁਹਾਡੇ ਨਾਲ ਸੰਬੰਧਿਤ ਜਾਣਕਾਰੀ ਸਾਰੇ ਜ਼ਿਮੀਂਦਾਰ ਭਰਾਵਾਂ ਤੱਕ ਪਹੁੰਚੇ। ਬਹੁਤ ਬਹੁਤ ਸ਼ੁਕਰੀਆ।